ਜੀ ਸਰ, ਮੈਂ ਪ੍ਰੇਮ ਸਿੰਘ, ਪਿੰਡ ਕੋਟਲੀ ਭਾਨ ਸਿੰਘ। ਮਸਲਾ ਸਾਹਿਬ ਅਦਰ ਸ਼ਮਸ਼ੇਰ ਸਿੰਘ ਆਪਣਾ ਭਾਨ ਸਿੰਘ ਦਾ ਬੇਟਾ, ਕੋਟਲੀ ਭਾਨ ਸਿੰਘ ਦਾ, ਉਹ ਨਿਹੰਗ ਸਿੰਘ ਬਣਿਆ। ਉਹ ਪਿੰਡ ਦਾ ਮਾਹੌਲ ਖਰਾਬ ਕਰਦਾ, ਗੁੰਡਾਗਰਦੀ ਕਰਦਾ, ਨਸ਼ੇ ਖਾ ਕੇ ਤੇ ਮਾਹੌਲ ਨੂੰ ਬਹੁਤ ਖਰਾਬ ਕਰਦਾ। ਇਹ ਪਿੱਛੇ ਜੇ ਥੋੜਾ ਜਿਹਾ ਬੇਟਿਆਂ ਦਾ ਆਪਸ ਵਿੱਚ ਦੀ ਮਾੜਾ ਮੋਟਾ ਰੰਜਿਸ਼ ਹੋਈ ਇਹਨਾਂ ਦਾ, ਕੋਈ ਉਹਦੇ 'ਚ ਕੋਈ ਨੁਕਸਾਨ ਨਹੀਂ ਹੋਇਆ ਕਿਸੇ ਦਾ। ਉਹ ਇਹਨਾਂ ਨੂੰ ਕਹਿ ਕੇ ਚਲੋ ਇਹਨਾਂ ਦਾ ਕਿਹਾ ਕਿ ਫੈਸਲਾ ਕਰੋ, ਕੋਈ ਗੱਲ ਨਹੀਂ। ਇਹਨਾਂ ਨੇ ਇੱਕ ਹੋਰ ਮੁੱਦਾ ਬਾਰ-ਬਾਰ ਉਠਾ ਕੇ ਤੇ ਦਰਖਾਸਤਾਂ ਦੇ ਰਹੇ ਨੇ। ਤੇ ਇਹਨਾਂ ਨੇ ਜੀ ਇੱਕ ਹੁਣ ਲੜਕੀ ਦਾ ਮੁੱਦਾ ਉਠਾਇਆ ਜੀ, ਇਹਨੂੰ ਮਤਲਬ ਕਿ ਛੇੜਛਾੜ ਕੀਤਾ।
ਕਿਹੜਾ ਮੁੱਦਾ?
ਪਹਿਲਾਂ ਵੀ ਦਰਖਾਸਤਾਂ ਸਿਵਲ ਲਾਈਨ ਦੇ ਵਿੱਚ ਆਈਆਂ ਵਾ, ਅਸੀਂ ਇਕੱਠੇ ਹੁੰਦੇ ਰਹੇ ਹਾਂ ਉੱਥੇ, ਸਾਹਿਬ ਬਹਾਦਰਾਂ ਨੂੰ ਸਾਰੀ ਬੇਨਤੀ ਦੱਸਦੇ ਰਹੇ ਹਾਂ, ਇਹ ਆਉਂਦੇ ਨਹੀਂ ਰਹੇ। ਹਾਂਜੀ, ਹੁਣ ਇਹਨਾਂ ਨੇ ਫੇਰ ਦਰਖਾਸਤਾਂ ਜਿਹੜੀਆਂ ਦੁਬਾਰਾ ਕਦੀ ਕਿਤੇ ਦੇ ਦਿੰਦੇ ਆ, ਕਦੀ ਕਿਤੇ ਦੇ ਦਿੰਦੇ ਆ, ਮਤਲਬ ਕਿ ਹਰਾਸਮੈਂਟ ਕਰ ਰਹੇ ਨੇ। ਬੱਚੇ ਮਿਹਨਤੀ ਆ ਸਾਰੇ। ਇਹ ਜੀ ਵੇਖੋ, ਮਸਲੇ ਇਸ 'ਚ ਦਿੰਦੇ ਆ ਕਿ ਸਾਡਾ ਜੀ ਫੈਸਲਾ ਨਹੀਂ ਹੋ ਰਿਹਾ ਕੋਈ। ਫੈਸਲਾ ਤੇ ਜਿਹੜਾ ਵਾ ਕੋਈ ਮਾਮੂਲੀ ਝਗੜਾ ਸੀ ਸਾਹਿਬ ਬਹਾਦਰ, ਉਹ ਬੱਚਿਆਂ ਦੀ ਗੱਲ ਸੀ ਇਹਨਾਂ ਦੇ ਨਾਲ। ਬੱਚਿਆਂ ਦੇ ਜਿਹੜੇ ਆ ਕੋਈ ਕਿਸੇ ਦਾ ਨੁਕਸਾਨ ਨਹੀਂ ਹੋਇਆ, ਕੋਈ ਕਿਸੇ ਦੀ ਗੱਲਬਾਤ ਨਹੀਂ ਹੋਈ, ਬਸ ਆਪਸ ਵਿੱਚ ਦੀ ਗਾਲੀ ਗਲੋਚ ਮਾੜਾ ਮੋਟਾ ਆਇਆ ਤੇ ਇਹਨਾਂ ਦਾ ਕੰਮ। ਇਹਨਾਂ ਨੇ ਅਗਾੜੀ ਇੱਟਾਂ ਰੋੜੇ ਚਲਾਏ। ਉਹ ਨਿਹੰਗ ਸਿੰਘ ਬਾਹਰੋਂ, ਪਿੰਡ ਦਾ ਇਨਸਾਨ ਕੋਈ ਨਾਲ ਨਹੀਂ ਇਹਨਾਂ ਦੇ। ਸਾਡੇ ਨਾਲ ਸਰਪੰਚ ਸਾਹਿਬ ਆ, ਸਾਰਾ ਪਿੰਡ ਨਾਲ ਆ, ਸਾਰੇ ਪਿੰਡ ਨੇ ਮਤਲਬ ਕਿ ਇਸ ਚੀਜ਼ ਦੇ ਸਾਈਨ ਮਤਾ ਪਾਸ ਕੀਤਾ ਕਿ ਇਹ ਬੰਦੇ ਗਲਤ ਆ। ਇਹ ਫਿਰ ਵੀ ਉਸ ਚੀਜ਼ ਨੂੰ ਬਾਰ-ਬਾਰ ਸਾਡੇ ਮਤਲਬ ਕਿ ਬੱਚਿਆਂ ਤੇ ਜਿਹੜੀਆਂ ਗਲਤ ਦਰਖਾਸਤਾਂ ਦੇ ਰਹੇ ਆ। ਇਹਦਾ ਬਾਣਾ ਵੀ ਲੁਹਾਇਆ, ਦੋ ਕੇਸ ਇਹਦੇ ਤੇ ਅੱਗੇ ਨੇ। ਇਹ ਜੀ ਸਾਡੇ ਪਿੰਡ ਦਾ ਹੀ ਆ ਸ਼ਮਸ਼ੇਰ ਸਿੰਘ, ਭਾਨ ਸਿੰਘ ਦਾ ਬੇਟਾ। ਹਾਂਜੀ, ਇਹਦੇ ਤੇ ਦੋ ਕੇਸ ਅੱਗੇ ਵੀ ਆ। ਕਪੂਰਥਲੇ ਮੈਂ ਜ਼ਮਾਨਤ ਕਰਵਾ ਕੇ ਆਇਆ ਜੀ।
ਉੱਥੇ ਵੀ ਇਹਨੇ ਕਾਂਡ ਬੜਾ ਤਗੜਾ ਕੀਤਾ ਸੀ ਫਗਵਾੜੇ ਦੇ ਵਿੱਚ। ਵਕੀਲ ਵੀ ਕਰਵਾਇਆ ਮੈਂ ਫਿਰ ਇਹਦੇ ਪਿਓ ਦੇ ਮੂੰਹ ਨੂੰ, ਪਰ ਹਜੇ ਤੱਕ ਮੈਂ ਇਸ ਗੱਲ 'ਚ ਨਹੀਂ ਆਇਆ ਕਿ ਮੈਂ ਕਿਹਾ ਚਲੋ ਨਿੱਕਾ ਜਿਹਾ ਮਾਮੂਲੀ ਮਸਲਾ ਵਾ, ਕੋਈ ਗੱਲ ਨਹੀਂ। ਪਰ ਅੱਜ ਮੈਨੂੰ ਇਸ ਮਸਲੇ 'ਚ ਫੇਰ ਆਉਣਾ ਪਿਆ ਕਿ ਗੱਲ ਮਾੜੀ ਆ, ਅਸੀਂ ਇਸ ਚੀਜ਼ ਨੂੰ ਸ਼ਾਂਤੀ ਰੱਖਣਾ ਵਾ, ਪਰ ਇਹ ਪਿੰਡ ਦੇ ਮਾਹੌਲ ਨੂੰ ਖਰਾਬ ਕਰ ਰਹੇ। ਸਾਡੀ ਜੀ ਅਫਸਰਾਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਜੋ ਮੈਂ ਇਹ ਲਫ਼ਜ਼ ਕਹਿ ਰਿਹਾ, ਬੇਨਤੀ ਕਰ ਰਿਹਾ, ਬਿਲਕੁਲ ਸੱਚ ਆ। ਅਗਰ ਸਾਰਾ ਪਿੰਡ, ਲਾਗੋਂ ਦੇ ਪਿੰਡ ਦੇ ਵੀ ਜਿਹੜੇ ਮੇਰੇ ਜੱਟ ਸਿੱਖ, ਹੋਰ ਵੀ ਬਰਾਦਰੀਆਂ ਸਾਡੀਆਂ ਭੈਣ ਭਰਾ, ਸਾਰਿਆਂ ਨੂੰ ਪਤਾ ਇਸ ਕੇਸ ਦਾ। ਉਹ ਬੰਦੇ ਬਿਲਕੁਲ ਗਲਤ ਆ, ਇਹ ਸਾਰੇ ਬੰਦੇ ਸਹੀ ਆ। ਉਹ ਬੰਦੇ ਬਹੁਤ ਹੀ ਮਤਲਬ ਕਿ ਮਾਹੌਲ ਨੂੰ ਖਰਾਬ ਕਰ ਰਹੇ। ਸਰ, ਹੁਣ ਇਹਨਾਂ ਨੇ ਇੱਕ ਲੜਕੀ ਦਾ ਮੁੱਦਾ ਉਠਾ ਲਿਆ ਕਿ ਯਾਨੀ ਕਿ ਉਹ ਸਾਡੇ ਪਿੰਡ ਦੀ ਨਹੀਂ ਗੀ, ਉਹ ਬਾਹਰ ਰਹਿ ਰਹੀ ਆ। ਉਹਦਾ ਮੁੱਦਾ ਇਹਨਾਂ ਨੇ ਇਹ ਉਠਾਇਆ ਕਿ ਬੇਟਿਆਂ ਦਾ ਨਾਂ ਲਾਇਆ ਕਿ ਇਹਨੂੰ ਛੇੜ ਛੜਕਾ ਕੀਤਾ, ਪਰ ਇਹ ਗੱਲ ਗਲਤ ਆ ਬਿਲਕੁਲ। ਉਹਨੇ ਮਤਲਬ ਕਿ ਕਦੀ ਕਿਤੇ ਰਹਿ ਰਹੀ ਆ, ਕਦੀ ਕਿਤੇ ਰਹਿ ਰਹੀ ਆ। ਉਹ ਮਤਲਬ ਕਿ ਬਹੁਤ ਉਹ ਵੀ ਗਲਤ ਆ ਵੀ ਕੁੜੀ ਆਪਣਾ, ਜੇ ਤੂੰ ਚੰਗੀ ਆ ਤੇ ਚੰਗੀ ਬਣ ਕੇ ਰਹਿ, ਆਪਣੇ ਘਰ ਪਰਿਵਾਰ ਦੇ ਵਿੱਚ, ਆਪਣੇ ਬੱਚਿਆਂ 'ਚ ਰਹਿ ਬਣ ਕੇ। ਤੂੰ ਇਸ ਕੰਮ 'ਚੋਂ ਕੀ ਲੈਣਾ? ਤੇਰਾ ਪਿੰਡ ਕਿਤੇ, ਉਹ ਕਿਤੇ। ਇਹਨਾਂ ਨੇ ਸਿਰਫ ਉਹਦਾ ਇੱਕ ਮੁੱਦਾ ਬਣਾਇਆ ਕਿ ਇਹਨਾਂ ਨੂੰ ਆਪਾਂ ਗਲਤ ਮਤਲਬ ਕਿ ਹਰਾਸਮੈਂਟ ਕਰੀਏ। ਸਰ, ਮੁੱਦਾ ਇੰਨਾ ਕੀ ਬਣਾਇਆ ਕਿ ਮਤਲਬ ਕਿ ਜੀ ਫਲਾਣੇ ਨੇ ਹੱਥ ਲਾਤਾ, ਪਰ ਉਹ ਗਲਤ। ਹਾਂਜੀ ਸਰ, ਇਹ ਲੜਕਿਆਂ ਦਾ ਵਿੱਚ ਆ ਜੀ। ਇਹ ਮੇਰੇ ਖਿਆਲ 8-9 ਲੜਕੇ ਆ ਇਹਨਾਂ ਦੇ, ਮੇਰੇ 10 ਲੜਕੇ ਆ, ਦੋ ਮੇਰੇ ਬੇਟੇ ਆ, ਜਿਹੜੇ ਕਿ ਮੇਰੇ ਬੇਟਿਆਂ ਦਾ ਹਜੇ ਤੱਕ ਕੋਈ ਲਾਗੇ ਪਿੰਡ ਚੋਂ ਵੀ ਦੱਸਦੇ ਵੀ ਇਹੋ ਜਿਹੀ ਸ਼ਰਾਰਤ ਕੋਈ ਕੀਤੀ ਹੋਵੇ। ਉਹ ਮਿਹਨਤ ਕਰ ਰਹੇ ਨੇ ਔਰ ਮੁੰਡਿਆਂ ਦੇ ਨਾਲ ਹੀ ਮਿਹਨਤ ਦਿਹਾੜੀ, ਆਪਣੀ ਮਿਹਨਤ ਜੋ ਸਾਡੀ ਬਣਦੀ ਮਜ਼ਦੂਰੀ ਉਹ ਕਰ ਰਹੇ ਨੇ।
ਕੀ ਆਸ਼ਵਾਸਨ ਸਵਾਲ?
ਸਰ, ਮੇਰੀ ਤੇ ਬੇਨਤੀ ਇਹੋ ਪ੍ਰਵਾਨ ਆ ਕਿ ਅਫਸਰਾਂ ਨੂੰ ਕਿ ਇਹ ਗੱਲ ਗਲਤ ਆ, ਇਹਨੂੰ ਇਸ ਚੀਜ਼ ਨੂੰ ਜਿਹੜਾ ਵਾ ਇਹਦਾ ਫੈਸਲਾ ਕੀਤਾ ਜਾਵੇ।
ਹਾਂਜੀ, ਦਲਵੀਰ ਕੌਰ ਜੀ। ਮਸਲਾ ਭਾਜੀ ਕੋਈ ਨਹੀਂ ਆ ਤੇ ਇਹ 6ਵੇਂ ਮਹੀਨੇ ਦੀ ਗੱਲ ਆ ਤੇ ਸਾਡੇ ਬੱਚੇ ਤੇ ਕੰਮਾਂ ਤੇ ਗਏ ਸੀ ਤੇ ਜੱਗੂ ਨਾਲ ਲੜਾਈ ਹੋਈ ਆ, ਜੀਵਨ ਸਿੰਘ, ਇਹਨਾਂ ਦੋਵਾਂ ਦਾ ਮਸਲਾ ਸੀ ਤੇ ਇਹਨਾਂ ਨੇ ਨਿਹੰਗ ਲਿਆਂਦੇ ਸੀ ਬਾਹਰੋਂ। ਹਾਂਜੀ, ਤੇ ਨਿਹੰਗਾਂ ਨੇ ਲਿਆਣ ਕੇ ਤੇ ਇਹ ਮੁੰਡੇ ਨੂੰ ਕੁੱਟਿਆ ਜੱਗੂ ਨੂੰ। ਤੇ ਉਦੋਂ ਬਾਅਦ ਵਿੱਚ ਫਿਰ ਪਿੰਡ ਵਾਲਿਆਂ ਦਾ ਤੁਹਾਨੂੰ ਪਤਾ ਇਹ ਪਿੰਡ ਦੇ ਸੀਗੇ, ਇਹਨਾਂ ਨੇ ਉਹਨਾਂ ਨੂੰ ਮੁੰਡਿਆਂ ਨੂੰ ਆਪੋ ਆਪਣਿਆਂ ਨੂੰ ਬੁਲਾ ਲਿਆ ਤੇ ਉਹ ਮੁੰਡੇ ਆ ਗਏ, ਇਹਨਾਂ ਨੇ ਇੱਟੇ ਰੋੜੇ ਚਲਾਏ ਆ, ਉਹਨਾਂ ਨੇ ਸਾਡੇ ਘਰ ਘਲਾਏ ਆ। ਸਾਡੀ ਪੋਤੀ 1.5 ਮਹੀਨੇ ਦੀ ਸੀ, ਉਹ ਮਸਾਂ ਬਚੀ ਆ। ਪੋਤਰਾ ਮੇਰਾ ਵਿਹੜੇ ਦੇ ਵਿੱਚ ਖੇਡਦਾ ਫਿਰਦਾ ਸੀ, ਇਹਨਾਂ ਨੇ ਕੋਠੇ ਤੋਂ ਰੋੜੇ ਸਾਡੇ ਘਰ ਘਲਾਏ ਆ। ਸਾਡੇ ਬੱਚਿਆਂ ਦਾ ਇਸ ਗੱਲ ਦੇ ਵਿੱਚ ਦੂਜਿਆਂ ਦਾ ਕੋਈ ਕਸੂਰ ਨਹੀਂ, ਲੜੇ ਦੋ ਮੁੰਡੇ ਆ ਤੇ ਇਹਨਾਂ ਨੇ ਹੁਣ 10 ਜਣੇ ਅੜਾਏ ਆ ਤੇ ਹੁਣ ਇਹਨਾਂ ਨੇ ਕਹਿਤਾ ਵਾ ਵੀ ਇਹਨੂੰ ਕੁੜੀ ਨੂੰ ਛੇੜਿਆ ਵਾ। ਵੇਖੋ ਜੀ, ਵੀਡੀਓ ਤੇ ਇਹਨਾਂ ਕੋਲ ਵੀ ਹੈਗੀ ਆ ਇੱਟੇ ਰੋੜਿਆਂ ਦੀ ਤੇ ਆਪਾਂ ਵੀ ਤੇ ਕੁਛ ਕਰ ਸਕਦੇ। ਅਸੀਂ ਇਸੇ ਕਰਕੇ ਕੀਤਾ ਨਹੀਂ ਵੀ ਕੋਲ ਪਿੰਡ ਦੀ ਗੱਲ ਆ ਤੇ ਕੋਈ ਗੱਲ ਨਹੀਂ, ਬੱਚੇ ਕੋ ਵਾਧਾ ਘਾਟਾ ਹੋ ਗਿਆ ਤੇ ਪਰ ਹੁਣ ਇਹ ਬਾਰ-ਬਾਰ ਕੇ ਸਾਡੇ ਬੱਚਿਆਂ ਨੂੰ ਤੰਗ ਕਰਦੇ ਆ, ਪਰੇਸ਼ਾਨ ਕਰਦੇ ਆ। ਤੇ ਵੇਖੋ ਤੁਸੀਂ ਦੱਸੋ ਵੀ ਕੀ ਹੋਣਾ ਚਾਹੀਦਾ। ਅਸੀਂ ਕਹਿਣਾ ਚਾਹੁੰਦੇ ਆ ਵੀ ਸਾਨੂੰ ਇਨਸਾਫ ਚਾਹੀਦਾ। ਸਾਡੇ ਬੱਚਿਆਂ ਨੂੰ 10 ਜਣਿਆਂ ਨੂੰ ਇਹਨਾਂ ਨੇ ਫਾਹੇ ਲਾਇਆ ਵਾ ਇਹ ਝੂਠੇ ਆ ਤੇ ਇਹ ਸਾਨੂੰ ਝੂਠਿਆਂ ਇਹ ਬਣਾਉਣ ਡਏ ਆ। ਵੇਖੋ, ਲੜਾਈ ਤੇ ਇਹਨਾਂ ਦੋਵਾਂ ਜਣਿਆਂ ਦੀ ਸੀ, ਇਹਨਾਂ ਅੱਠਾਂ ਜਣਿਆਂ ਦਾ ਕੀ ਕਸੂਰ ਆ?
ਸਰ, ਮੇਰਾ ਨਾਮ ਜਤਿੰਦਰ ਸਿੰਘ ਆ, ਮੈਂ ਕੋਟਲੀ ਭਾਨ ਸਿੰਘ ਤੋਂ ਇਸ ਟਾਈਮ ਮੌਜੂਦਾ ਸਰਪੰਚ ਆ। ਸਰ, ਮਸਲਾ ਇਹਨਾਂ ਦਾ ਕੋਈ ਖਾਸ ਵੱਡਾ ਵੀ ਹੈ ਨਹੀਂ ਸੀ। ਮਸਲਾ ਇਹਨਾਂ ਦਾ ਕੋਈ ਆਪਣੀ 21 ਤਰੀਕ 6ਵੇਂ ਮਹੀਨੇ ਦੀ ਤਕਰੀਬਨ 9 ਕੁ ਵਜੇ ਇਹਨਾਂ ਦਾ ਆਪਣਾ ਜਗਪ੍ਰੀਤ ਸਿੰਘ ਉਰਫ ਜੱਗੂ ਸੁਪੁੱਤਰ ਗਿਆਨ ਸਿੰਘ ਤੇ ਦੂਜੀ ਧਿਰ ਹੈਗੀ ਜੀ ਆਪਣਾ ਗੁਰਜੀਵਨ ਸਿੰਘ ਸੁਪੁੱਤਰ ਸੁਖਵਿੰਦਰ ਸਿੰਘ, ਕੋਟਲੀ ਭਾਨ ਸਿੰਘ ਦੇ ਦੋਨੇ ਵਾਸੀ ਨੇ। ਕੋਈ ਇੱਕ ਨਾਰਮਲ ਝਗੜਾ ਹੋਇਆ ਸੀ, ਕੋਈ ਜਾਨੀ ਮਾਲੀ ਇਹਨਾਂ ਦਾ ਨੁਕਸਾਨ ਵੀ ਨਹੀਂ ਹੋਇਆ ਸੀ ਤੇ ਉਹਦੇ 'ਚ ਪੰਚਾਇਤਾਂ ਇਕੱਠੀਆਂ ਹੁੰਦੀਆਂ ਰਹੀਆਂ। ਆਪਣਾ ਡਿਪਟੀ ਸਾਹਿਬ ਨੂੰ ਵੀ ਦਰਖਾਸਤ ਗਈ ਸੀ, ਸਿਵਲ ਲਾਈਨ SHO ਸਾਹਿਬ ਨੂੰ ਵੀ ਗਈ ਸੀ। ਉਹਦੇ ਵਿੱਚ ਆਪਾਂ ਗ੍ਰਾਮ ਪੰਚਾਇਤ ਨੇ ਇੱਕ ਸਾਂਝਾ ਬਿਆਨ ਵੀ ਦਿੱਤਾ ਸੀ ਕਿ ਜੋ ਵੀ ਇਹਨਾਂ ਨੇ ਬੇਬੁਨਿਆਦ ਇਹਨਾਂ ਤੇ ਝੂਠੇ ਇਲਜ਼ਾਮ ਲਾਏ ਬੱਚਿਆਂ ਉੱਤੇ ਕਿ ਉਹ ਬਿਲਕੁਲ ਦਰਅਸਲ ਝੂਠ ਨੇ, ਇਹਨਾਂ ਦਾ ਕੋਈ ਕਸੂਰ ਨਹੀਂ ਹੈਗਾ। ਬਾਕੀ ਜੇ ਦੇਖਿਆ ਜਾਵੇ ਤਾਂ ਸਰ, ਇਦਾਂ ਦੀ ਕੋਈ ਗੱਲਬਾਤ ਨਹੀਂ ਹੋਈ। ਜਿਹੜੇ ਇਹਨਾਂ ਹੁਣ ਇੱਕ ਮੁੱਦਾ ਉਠਾਇਆ ਕੁੜੀ ਵਾਲਾ, ਅਸਲ ਵਿੱਚ ਉਹ ਕੁੜੀ ਸਾਡੇ ਪਿੰਡ ਦੀ ਚਲੋ ਜੰਮਪਲ ਜ਼ਰੂਰ ਆ, ਜਿਸ ਦਿਨ ਉਸ ਦਾ ਜਨਮ ਹੋਇਆ ਵਾ ਉਹਦੇ ਰਿਸ਼ਤੇਦਾਰਾਂ ਨੇ ਉਹਨੂੰ ਅਡਾਪਟ ਕੀਤਾ, ਉੱਥੇ ਹੀ ਉਸ ਦੀ ਮੈਰਿਜ ਕੀਤੀ। ਪਲੱਸ ਅਸੀਂ ਚਲੋ ਉਹਨੂੰ ਇਹ ਨਹੀਂ ਕਹਿ ਸਕਦੇ ਕਿ ਉਹਦਾ ਕਰੈਕਟਰ ਕਿੱਦਾਂ ਦਾ ਜਾਂ ਕਿੱਦਾਂ ਦਾ ਨਹੀਂ, ਚਲੋ ਧੀਆਂ ਭੈਣਾਂ ਸਾਰਿਆਂ ਦੀਆਂ ਸਾਂਝੀਆਂ ਹੁੰਦੀਆਂ ਵਾ। ਅਸੀਂ ਬਟ ਇਸ ਚੀਜ਼ ਦੀ ਮੰਗ ਕਰਦੇ ਹਾਂ ਕਿ ਸਰ, ਜੋ ਭਾਨ ਸਿੰਘ ਆ ਪੁੱਤਰ ਸਾਦਾ ਸਿੰਘ, ਇਹ ਬਿਲਕੁਲ ਹੀ ਬੱਚਿਆਂ ਦੇ ਬਾਰ-ਬਾਰ ਝੂਠੀਆਂ ਦਰਖਾਸਤਾਂ ਦੇ ਰਿਹਾ ਵਾ, ਬੇਬੁਨਿਆਦ ਵਾ। ਪੂਰੀ ਪੰਚਾਇਤ ਨੇ ਮਤਾ ਵੀ ਪਾਇਆ ਵਾ, ਪੂਰੇ ਅਕਸਰ 100 ਬੰਦਿਆਂ ਦੇ ਪਿੰਡ ਦੇ ਵਿੱਚੋਂ ਸਾਈਨ ਨੇ ਸਾਡੇ ਕੋਲ ਪੇਪਰਾਂ ਦੇ ਉੱਤੇ, ਸਾਂਝਾ ਬਿਆਨ ਦਿੱਤਾ ਹੋਇਆ ਡਿਪਟੀ ਸਾਹਿਬ ਨੂੰ ਵੀ, ਤੇ ਡਿਪਟੀ ਸਾਹਿਬ ਨੂੰ ਬਿਆਨ ਦਿੱਤਾ, SHO civil line ਨੂੰ ਵੀ ਦਿੱਤਾ ਹੋਇਆ ਵਾ। ਪਲੱਸ ਇਹਨਾਂ ਦੀਆਂ ਜਿਹੜੀਆਂ ਰਿਕਾਰਡਿੰਗਾਂ ਵਾ ਵੱਟੇ ਚਲਾਉਂਦਿਆਂ ਦੀਆਂ, ਆਪਣੇ ਸ਼ਮਸ਼ੇਰ ਸਿੰਘ ਤੇ ਕੁੜੀ ਜਿਹਦਾ ਨਾਂ ਲੈ ਰਹੇ ਉਹਦੀ, ਸੁਖਵਿੰਦਰ ਸਿੰਘ, ਗੁਰਜੀਵਨ ਸਿੰਘ, ਉਹ ਵੀ ਪਿੰਨ ਡਰਾਈਵ ਦੇ ਵਿੱਚ ਸਬੂਤ ਦੇ ਤੌਰ ਤੇ ਲਾਇਆ ਹੋਇਆ ਵਾ। ਪਰ ਸਰ, ਬਾਰ-ਬਾਰ ਬੱਚਿਆਂ ਨੂੰ ਹਰੈਸਮੈਂਟ ਕਰਨਾ, ਵਿਚਾਰੇ ਮਿਹਨਤ ਮਜ਼ਦੂਰੀ ਵਾਲੇ ਬੱਚੇ ਆ, ਕੁਝ ਪੜ੍ਹਨ ਵਾਲੇ ਆ, ਇਹਨਾਂ ਦਾ ਕੋਈ ਇਦਾਂ ਦਾ ਕਸੂਰ ਨਹੀਂ ਹੈਗਾ। ਅਸੀਂ SSP Batala ਨੂੰ ਇਹ ਕਹਿਣਾ ਚਾਹੁੰਦੇ ਆ ਕਿ ਇਸ ਕੇਸ ਦੀ ਗੰਭੀਰਤਾ ਨਾਲ ਜਾਣਕਾਰੀ, ਮਤਲਬ ਕਿ ਪਿੰਡ ਦੇ ਵਿੱਚ ਪੁੱਛਗਿੱਛ ਕੀਤੀ ਜਾਵੇ। ਇਹਨਾਂ ਦੇ ਨਾਲ ਪਿੰਡ ਦਾ ਕੋਈ ਅਜਿਹਾ ਬੰਦਾ ਵੀ ਨਹੀਂ ਹੈ, ਇੱਕ ਬੰਦਾ ਵੀ ਕਹਿ ਦਈਏ ਕਿ ਜਿਹੜਾ ਇਹਨਾਂ ਬੱਚਿਆਂ ਬਾਰੇ ਕੁਝ ਗਲਤ ਕਹਿ ਸਕੇ। ਇਹਨਾਂ ਦਾ ਦੋ ਵਾਰੀ ਬਾਣਾ ਵੀ ਉਤਾਰਿਆ ਗਿਆ ਵਾ ਸ਼ਮਸ਼ੇਰ ਸਿੰਘ ਦਾ, ਤੇ ਬਾਰ-ਬਾਰ ਬਸ ਉਹਦੇ ਫੇਰ ਬਾਣਾ ਪਾ ਲੈਂਦਾ ਵਾ ਤੇ ਬਾਣਾ ਪਾ ਕੇ ਲੋਕਾਂ ਵਿੱਚ, ਪਿੰਡਾਂ ਵਿੱਚ ਦਹਿਸ਼ਤ ਦਾ ਮਾਹੌਲ ਪੈਦਾ ਕਰਦਾ ਵਾ, ਹਥਿਆਰ ਲੈ ਕੇ ਅਸਲ ਵਿੱਚ ਨਸ਼ੇ ਦਾ ਖੇਵਨ ਵੀ ਕਰਦਾ ਵਾ। ਪੁਲਿਸ ਪ੍ਰਸ਼ਾਸਨ ਵੱਲੋਂ ਸਰ ਅਸੀਂ ਇਹੋ ਕਹਿੰਦੇ ਆ ਕਿ ਜਿਹੜੇ ਬੱਚਿਆਂ ਦੀ ਸੁਣਵਾਈ ਹੋਣੀ ਚਾਹੀਦੀ ਆ। ਜੇ ਸਾਡੇ ਬੱਚਿਆਂ ਤੇ ਝੂਠੇ ਪਰਚੇ ਹੋਣਗੇ ਤੇ ਅਸੀਂ SSP ਦੇ ਮਤਲਬ ਦਫ਼ਤਰ ਸਾਹਮਣੇ ਧਰਨਾ ਵੀ ਲਾਵਾਂਗੇ।